ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਬਾਈ ਦੌਲਤਪੁਰੇ ਤੋਂ ਬਾਈ ਆਪਣੇ ਕੋਲੇ ਪਹੁੰਚੇ ਹੈਗੇ। ਉਹ ਬਾਈ ਨੇ ਆਪਣੇ ਕੋਲੋਂ 8.5 ਫੁੱਟ ਤੇ 27 ਇੰਚੀ ਕਰਾਹਾ ਬਣਵਾਇਆ ਹੈਗਾ, ਸਪੈਸ਼ਲ ਆਰਡਰ ਵਾਲਾ, ਡਬਲ ਬੀਮ ਵਾਲਾ। ਸੋ ਬਾਈਆਂ ਨਾਲ ਗੱਲਬਾਤ ਕਰਦੇ ਆ ਆਪਾਂ, ਕਿਵੇਂ ਦਾ ਉਹਨਾਂ ਨੂੰ ਕਰਾਹਾ ਲੱਗਿਆ, ਕਿਵੇਂ ਦੀ ਡੀਲ ਰਹੀ, ਸਾਰੀ ਗੱਲਬਾਤ ਬਾਈ ਨੂੰ ਆਪਾਂ ਪੁੱਛਦੇ ਆ। ਹਾਂਜੀ ਬਾਈ ਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਬਹੁਤ ਵਧੀਆ ਕਰਾਹਾ ਤੁਹਾਡਾ, ਬਹੁਤ ਵਧੀਆ ਡੀਲਿੰਗ ਕਰਦੇ ਆ ਬਾਈ ਤੇ ਬਹੁਤ ਹੀ ਵਧੀਆ ਸੰਦ ਬਣਾਉਂਦੇ ਆ। ਐਦੂੰ ਉੱਤੇ ਮੈਂ ਕਹਿਣਾ ਰੱਬ ਦਾ ਨਾਂ, ਐਦੂੰ ਉੱਤੇ ਤਾਂ ਕੋਈ ਸੰਦ ਇੰਨਾ ਵਧੀਆ ਅਸੀਂ ਪਹਿਲੀ ਵਾਰ ਦੇਖਿਆ ਤੇ ਪਹਿਲੀ ਵਾਰੀ ਸਾਡੇ ਪਿੰਡ 'ਚ ਜਾ ਰਿਹਾ। ਤੇ ਮੈਂ ਕਹਿਣਾ ਘੱਟੋ ਘੱਟ 10 ਕਰਾਹ ਸਾਡੇ ਪਿੰਡ ਦੇ ਹੋਰ ਸਾਈ ਆਊ ਬਾਈਆਂ ਨੂੰ। ਬਹੁਤ ਵਧੀਆ ਡੀਲਿੰਗ ਆ ਬਾਈਆਂ ਦੀ, ਬਹੁਤ ਹੀ ਵਧੀਆ ਸੰਦ ਬਣਾਉਂਦੇ ਆ ਤੇ ਕੋਈ ਵਿਚਾਰੇ ਕੋਈ ਧੱਕਾ ਨਹੀਂ ਕਰਦੇ ਕਿਸੇ ਨਾਲ, ਬਹੁਤ ਵਧੀਆ ਸੰਦ ਬਣਾਉਂਦੇ ਆ। ਕੋਈ ਡੀਲਿੰਗ 'ਚ ਕੋਈ ਉਹ ਨਹੀਂ ਕਰਦੇ, ਬਹੁਤ ਵਧੀਆ ਡੀਲਿੰਗ ਆ। ਤੇ ਬਾਕੀ ਸਾਡੇ ਰਿਸ਼ਤੇਦਾਰ ਸੀ ਵੀ, ਰਿਸ਼ਤੇਦਾਰ ਨੇ ਸਾਨੂੰ ਉਹ ਕੀਤਾ ਇੱਥੋਂ ਕੋਟਸਮੀਰ ਤੋਂ ਹੀ ਬਾਈ।
ਠੀਕ ਹੈ।
ਤੇ ਬਹੁਤ ਵਧੀਆ ਬਾਈ, ਤੁਹਾਡੀ ਡੀਲਿੰਗ ਬਹੁਤ ਵਧੀਆ।
ਕੋਈ ਹੋਰ ਬਾਈ ਫਰਕ ਸ਼ਰਕ ਕੋਈ?
ਨਹੀਂ ਬਾਈ, ਬਹੁਤ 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 ਵਧੀਆ।
ਬਹੁਤ ਬਹੁਤ ਧੰਨਵਾਦ।
ਓਕੇ ਬਾਈ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਾਕੀ ਬਾਈ ਜੀ, ਆਪਾਂ ਫੇਸਬੁੱਕ ਪੇਜ ਤੇ ਤੇ YouTube channel ਦੇ ਉੱਤੇ ਹਰ ਰੋਜ਼ ਕਰਾਹੇ ਬਾਰੇ ਅਪਡੇਟਾਂ ਦਿੰਦੇ ਰਹਿੰਦੇ ਆ। ਸੋ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਬਾਕੀ ਕਿਸਾਨ ਭਰਾਵਾਂ ਤੱਕ ਲਾਜ਼ਮੀ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਕਿਸੇ ਦਾ ਘਰ ਬੈਠੇ ਬਾਈ ਦਾ ਫਾਇਦਾ ਹੋ ਜੇ। ਬਾਕੀ ਹੈਪੀ ਬਾਈ, ਨੇੜੇ ਹੋ ਕੇ ਦਿਖਾ ਦੇ ਬਾਈਆਂ ਨੂੰ ਮਾੜਾ ਜਿਹਾ ਕਰਾਹ ਤੇ ਝਾਤੀ ਮਰਵਾ ਦੇ ਵੀ ਕਿੱਦਾਂ ਦਾ ਲੱਗਿਆ। ਬਾਕੀ ਬਾਈ ਜੀ, ਤੁਸੀਂ ਵੀ ਜੇ ਇਦਾਂ ਦਾ ਕੋਈ ਕਰਾਹਾ ਬਣਾਉਣਾ ਚਾਹੁੰਦੇ ਹੋ ਸਪੈਸ਼ਲ ਹੈਵੀ ਮਾਡਲ ਵਾਲਾ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh Singh, ਤਲਵੰਡੀ ਸਾਬੋ ਰੋਡ, ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।